ਹਾਈਪਰਟੈਂਸ਼ਨ ਦੇ ਬਾਰੇ ਜਾਣਕਾਰੀ ਦਿਓ ਜੀ।
ਅੱਜ ਸਾਰੇ ਡਿਸਟ੍ਰਿਕਟ ਹਸਪੀਟਲ ਤੇ ਸੀਐਚਸੀ ਦੇ ਵਿੱਚ ਵਰਲਡ ਹਾਈਪਰਟੈਂਸ਼ਨ ਡੇ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਅਸੀਂ ਮਰੀਜ਼ਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜੋ ਹਾਈਪਰਟੈਂਸ਼ਨ, ਜਿਹਨੂੰ ਆਪਾਂ ਹਾਈ ਬਲੱਡ ਪ੍ਰੈਸ਼ਰ ਕਹਿ ਦਿੰਦੇ ਹਾਂ, ਉਹਦੇ ਤੋਂ ਪਰਹੇਜ਼ ਕਿਵੇਂ ਕਰਨਾ, ਪ੍ਰੀਵੈਂਸ਼ਨ ਕਿਵੇਂ ਕਰਨੀ ਹੈ ਤੇ ਜਿਨ੍ਹਾਂ ਨੂੰ ਹੋ ਗਿਆ ਉਹਦਾ ਬਚਾਅ ਕਿਵੇਂ ਕਰਨਾ। 30 ਸਾਲ ਤੋਂ ਜਿੰਨੇ ਵੀ ਉੱਪਰ ਵਿਅਕਤੀ ਹੈਗੇ ਆ, ਸਾਰਿਆਂ ਨੂੰ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰਵਾਉਣਾ ਚਾਹੀਦਾ ਤੇ ਜਿਹਨੂੰ ਇਹ ਜ਼ਿਆਦਾ ਹੁੰਦਾ ਹੈ, ਡਾਕਟਰ ਸਾਹਿਬ ਤੋਂ ਲਿਖਾ ਕੇ ਦਵਾਈ ਲਾਜ਼ਮੀ ਲੈਣੀ ਚਾਹੀਦੀ ਹੈ ਤੇ ਆਪਣੇ ਜੋ ਖੂਨ ਦੇ ਟੈਸਟ ਉਹ ਵੀ ਕਰਵਾਉਣੇ ਚਾਹੀਦੇ।
ਤੇ ਹੈ, ਇਹਦੇ ਲਈ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਕੀ ਤੁਸੀਂ ਅਵੇਅਰ ਕਰ ਰਹੇ ਹੋ ਜੀ?
ਹਾਈਪਰਟੈਂਸ਼ਨ ਇੱਕ ਗੁਪਤ ਬਿਮਾਰੀ ਹੈ। ਜਨਰਲੀ ਨਹੀਂ ਪਤਾ ਚੱਲਦਾ ਕਿ ਬੀਪੀ ਕਦ ਵੱਧ ਰਿਹਾ, ਕਦ ਨਹੀਂ ਵੱਧ ਰਿਹਾ। ਟੈਸਟ ਕਰਾਉਣਾ ਜ਼ਰੂਰੀ ਹੈ ਤੇ ਇਹਦੇ ਲਈ ਜਿਹਨੂੰ ਹਾਈਪਰਟੈਂਸ਼ਨ ਆ ਜਾਂਦੀ ਹੈ, ਰੋਜ਼ਾਨਾ ਦਵਾਈ ਵੀ ਲੈਣੀ ਜ਼ਰੂਰੀ ਹੈ, because ਇਹ ਦਿਲ ਤੇ ਤੇ ਦਿਮਾਗ ਤੇ ਤੇ ਗੁਰਦਿਆਂ ਤੇ ਬਹੁਤ ਅਸਰ ਪਾਉਂਦਾ ਹੈ। ਤੇ ਆਪਣਾ ਖਾਣ ਪੀਣ ਦੀ ਆਪਾਂ ਇਹ ਪਰਹੇਜ਼, ਨਮਕ ਦਾ ਪਰਹੇਜ਼ ਸਭ ਤੋਂ ਵੱਡਾ ਹੁੰਦਾ ਹੈ। ਜਿੰਨਾ ਵੀ ਪੇਸ਼ੈਂਟਸ ਨੂੰ ਹਾਈਪਰਟੈਂਸ਼ਨ ਦੀ ਬਿਮਾਰੀ ਹੈ, ਉਹਨਾਂ ਨੂੰ ਨਮਕ ਪਰਹੇਜ਼ ਕਰਨਾ ਹੈ।
ਮੇਰਾ ਨਾਮ ਵਰਿੰਦਰ ਕੌਰ ਹੈ। ਮੈਂ ਭਾਈ ਕਨ੍ਹਈਆ ਏਕਤਾ ਕਾਲਜ ਆਫ ਨਰਸਿੰਗ ਮੋਗਾ BSc third semester ਦੀ ਵਿਦਿਆਰਥਣ ਹਾਂ। ਅੱਜ ਵਰਲਡ ਹਾਈਪਰਟੈਂਸ਼ਨ ਡੇ ਹੈ ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਹਾਈਪਰਟੈਂਸ਼ਨ ਕੀ ਹੁੰਦਾ ਹੈ। ਹਾਈਪਰਟੈਂਸ਼ਨ ਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਬੀਪੀ ਵਧਣਾ ਬੋਲਦੇ ਹਾਂ। ਜਦੋਂ 120/80 ਤੋਂ ਬੀਪੀ ਵੱਧ ਜਾਂਦਾ ਹੈ, ਉਹਨੂੰ ਆਪਾਂ ਹਾਈਪਰਟੈਂਸ਼ਨ ਬੋਲਦੇ ਹਾਂ। ਤੇ ਇਸ ਦੇ ਕੀ ਕੀ ਕਾਰਨ ਤੇ ਰਿਸਕ ਫੈਕਟਰ ਹੋ ਸਕਦੇ ਆ? ਜਿਵੇਂ ਹਾਈ ਬਲੱਡ ਪ੍ਰੈਸ਼ਰ ਵੱਧ ਜਾਣਾ, ਜਿਵੇਂ ਕਿ 120 ਤੋਂ ਵੱਧ ਜਾਣਾ, ਹਾਈ ਕੋਲੈਸਟਰੋਲ, ਸਟ੍ਰੈਸ ਜ਼ਿਆਦਾ ਲੈਣਾ, ਮੋਟਾਪਾ, ਦਿਲ ਦੀ ਬਿਮਾਰੀ ਤੇ ਸ਼ੂਗਰ, ਜ਼ਿਆਦਾ ਨਮਕ ਦੀ ਵਰਤੋਂ ਕਰਨੀ ਜਾਂ ਸ਼ਰਾਬ ਪੀਣਾ। ਇਹ ਕਈ ਕਾਰਨ ਹੋ ਸਕਦੇ ਆ ਹਾਈਪਰਟੈਂਸ਼ਨ ਦੇ। ਤੇ ਇਸ ਦੇ ਕੀ ਕੀ ਚਿੰਨ੍ਹ ਹਨ? ਬੀਪੀ ਜਿਹੜਾ ਵਾ 120 ਤੋਂ ਵੱਧ ਜਾਂਦਾ ਹੈ, ਸਿਰ ਦਰਦ ਹੁੰਦਾ ਹੈ, ਚੱਕਰ ਆਉਂਦੇ ਆ ਤੇ ਛਾਤੀ 'ਚ ਦਰਦ ਹੁੰਦਾ ਹੈ। ਤੇ ਜਦੋਂ ਛਾਤੀ 'ਚ ਦਰਦ ਹੁੰਦਾ ਹੈ, ਕਈ ਕਈ ਵਾਰ ਆਪਾਂ ਨੂੰ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ ਤੇ ਘਬਰਾਹਟ ਵੀ ਹੁੰਦੀ ਆ। ਤੇ ਇਸ ਦੀ ਆਪਾਂ ਪ੍ਰੀਵੈਂਸ਼ਨ ਕਿਵੇਂ ਕਰ ਸਕਦੇ ਹਾਂ? ਜਿਵੇਂ ਕੋਲੈਸਟਰੋਲ ਬਹੁਤ ਜ਼ਿਆਦਾ ਹੈ ਤਾਂ ਆਪਾਂ ਫੈਟ ਵਾਲੀਆਂ ਚੀਜ਼ਾਂ ਬਹੁਤ ਘੱਟ ਖਾਣੀਆਂ ਨੇ, ਠੀਕ ਹੈ? ਤੇ ਆਪਾਂ ਜਿਹੜੀ ਸੋਡੀਅਮ ਦੀ ਇਨਟੇਕ ਆ ਘੱਟ ਲੈਣੀ ਆ ਤੇ ਆਪਾਂ ਆਪਦਾ ਰੈਗੂਲਰ ਬੀਪੀ ਜਿਹੜਾ ਵਾ ਉਹ ਚੈੱਕ ਕਰਾਉਂਦੇ ਰਹਿਣਾ ਚਾਹੀਦਾ ਵਾ। ਤਲੀਆਂ ਚੀਜ਼ਾਂ ਵੀ ਆਪਾਂ ਨੂੰ ਬਹੁਤ ਘੱਟ ਖਾਣੀਆਂ ਚਾਹੀਦੀਆਂ। ਜੇਕਰ ਆਪਾਂ ਨੂੰ ਮੋਟਾਪਾ ਹੈ ਤਾਂ ਉਹਨੂੰ ਆਪਾਂ ਕੰਟਰੋਲ 'ਚ ਰੱਖਣਾ ਹੈ ਤੇ ਉਹਨੂੰ ਆਪਾਂ ਘਟਾਉਣਾ ਹੈ। ਧੰਨਵਾਦ।